ਤਸਵੀਰਾਂ ਦੇ ਵਿੱਚ ਤੁਸੀਂ ਇੱਕ ਵਿਅਕਤੀ ਨੂੰ ਦੇਖ ਰਹੇ ਹੋ, ਇਹ ਇਸ ਘਰ ਦਾ ਜਵਾਈ ਹੈ ਜਿਸ ਦੇ ਇਸ ਦੇ ਵੱਲੋਂ ਠਾਹ ਠਾਹ ਚਲਾਈ ਗਈ ਹੈ। ਫਿਰ ਸਹੁਰਿਆਂ ਨੇ ਵੀ ਸੇਵਾ ਦੇ ਵਿੱਚ ਕੋਈ ਕਸਰ ਨਾ ਛੱਡੀ ਤੇ ਉਹਨਾਂ ਨੇ ਵੀ ਇੱਟਾਂ ਰੋੜੇ ਮੀਂਹ ਵਾਂਗ ਵਰਸਾ ਦਿੱਤੇ ਤੇ ਫਿਰ ਜਵਾਈ ਸਣੇ ਆਏ ਲੋਕਾਂ ਨੇ ਉੱਥੇ ਪੂਰਾ ਗਾਹ ਪਾ ਦਿੱਤਾ ਅਤੇ ਸਾਰੀਆਂ ਤਸਵੀਰਾਂ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ।
ਤੇਰੀ ਮਾਂ ਦਾ ਮਾਰਿਆ, ਤੇਰੀ ਮਾਂ
ਮਾਮਲਾ amritsar ਦੇ ਜੋੜਾ ਫਾਟਕ ਦਾ ਹੈ, ਜਿੱਥੇ ਸਹੁਰੇ ਪਰਿਵਾਰ ਦੇ ਨਾਲ ਜਵਾਈ ਦੀ ਤਕਰਾਰ ਹੋ ਗਈ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੀ ਕੁੜੀ ਨੂੰ ਉਹਨਾਂ ਦਾ ਜਵਾਈ ਕਾਫੀ ਸਮੇਂ ਤੋਂ ਤੰਗ ਪਰੇਸ਼ਾਨ ਤੇ ਕੁੱਟਮਾਰ ਕਰਦਾ ਸੀ, ਜਿਹਦੇ ਚੱਲਦੇ ਉਹ ਸਾਡੇ ਘਰ ਰਹਿ ਰਹੀ ਸੀ ਤੇ ਸਾਡਾ ਜਵਾਈ ਉਸ ਨੂੰ ਲੈਣ ਆਇਆ ਤੇ ਅਸੀਂ ਭੇਜਣ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਉਹ ਆਪਣੇ ਨਾਲ 8 ਤੋਂ 10 ਬੰਦੇ ਲੈ ਕੇ ਘਰ ਦੇ ਨਾਲ ਭੰਨਤੋੜ ਕੀਤੀ ਅਤੇ ਗੋਲੀਆਂ ਚਲਾਈਆਂ ਗਈਆਂ।
ਤੇਰੇ ਨੂੰ ਨਾ ਇਹਨੇ ਮੇਰੀ ਕੁੜੀ ਲਿਜਾ ਕੇ ਮੋਗਮਪੁਰੇ ਸੇ ਜਾਲੀ ਤੋੜ ਕੇ, ਉਹੋ ਜਿਹੀ ਜਾਲੀ ਲੱਗੀ ਸੀ, ਜਾਲੀ ਤੋੜ ਕੇ ਉਹਨੇ ਮੇਰੇ ਪੋਤਰਿਆ ਹੈਗਾ, ਉਹਨੂੰ ਕਿਡਨੈਪ ਕਰਕੇ ਤੇ ਮਹਿੰਦਰਾ ਕਲੋਨੀ 'ਚ ਮਾਰਿਆ। ਉਹਨਾਂ ਦੇ ਘਰ ਕੈਮਰਾ ਲੱਗੀ ਸੀ, ਉਹ ਮਾਰਤਾ ਸੀ ਤੇ ਗੋਲੀਆਂ ਵੀ ਸੀ, ਪਿਸਤੌਲ। ਕਹਿੰਦਾ ਮੈਨੂੰ ਫੂਫੂ ਨਾ ਮਾਰ, ਮੈਨੂੰ ਫੂਫੂ ਨਾ ਮਾਰ।
ਕਿੰਨੇ ਮੁੰਡਿਆਂ ਨੇ ਆ ਕੇ ਤੇ ਗੋਲੀਆਂ ਗਾਲੀ ਚਲਾਈਆਂ? ਕਿੰਨੇ ਬੰਦੇ ਆਏ?
ਅੱਜ ਬਾਰ ਅੱਛਾ ਹੈਗੇ ਇਹਨਾਂ ਬੰਦੇ।
amritsar Dashmesh ਨਗਰ 14 ਨੰਬਰ ਗਲੀ। ਮੇਰੇ ਘਰ ਵਾਲੇ ਨੂੰ ਵੀ ਕੁੱਟ ਕੇ ਗਏ, ਹੱਥੀਂ ਪੈ ਕੇ ਗਏ ਦਾਤਰਾਂ ਨਾਲ। ਮੇਰੀ ਸੱਸ ਨੂੰ ਵੀ ਕੁੱਟਿਆ ਵਾ, ਮੇਰੇ ਵੀ ਮੱਥੇ 'ਤੇ ਮਾਰ ਕੇ ਗਏ ਪਿਸਤਲ ਦਾ ਕੇ ਬੈਕ ਸਾਈਡ ਮਾਰ ਕੇ ਗਏ।
ਕੀ ਕਹਿੰਦੇ ਕੀ ਸੀ, ਕੀ ਮਸਲਾ ਕੀ ਸੀ?
ਮਸਲਾ ਉਹੀ ਨਨਾਣ ਦੇ ਕੁੱਟ ਮਾਰ ਕਰਦੇ ਸੀ ਤੇ ਇੱਧਰ ਵੀ ਆ ਗਏ ਨੇ, ਇਸ ਕਰਕੇ ਇੱਧਰ ਵੀ ਕੁੱਟ ਮਾਰ ਕੀਤੀ, ਨਨਾਣਾਂ ਵਾਲੇ ਵੀ ਕੀਤੀ, ਮੇਰੇ ਪੇਕੇ ਵੀ ਗਏ। ਮੇਰੇ ਡੈਡੀ ਦੇ ਮੱਥੇ ਤੇ ਪਿਸਤੌਲ ਰੱਖ ਕੇ ਮੇਰੇ ਪਾਪਾ ਨੂੰ ਵੀ ਕੁੱਟ ਮਾਰ ਕੀਤੀ ਆ ਤੇ ਵੱਡੇ ਵੀਰ ਨੂੰ ਵੀ ਕੀਤੀ ਹੈ।
ਪਿਸਤੌਲ ਰੱਖ ਕੇ ਕਹਿੰਦੇ ਕੀ ਸੀ?
ਉਹ ਕਹਿੰਦੇ ਸੀ ਤੁਹਾਡੀ ਕੁੜੀ ਗਲਤ ਕੰਮ ਕਰਦੀ ਹੈ, ਮੇਰੇ ਨਾਲ ਮਾੜਾ ਚੰਗਾ ਕਰਦੀ ਹੈ, ਗੰਦੀਆਂ ਗੱਲਾਂ ਕਹਿੰਦੇ ਸੀ।
ਤੈਨੂੰ ਪਤਾ ਹੀ ਏਦਾਂ ਕਹਿੰਦਾ ਹੀ ਪਿਓ ਨੂੰ
ਪਿਓ ਮੇਰੇ ਨੂੰ ਜਾ ਕੇ।
ਗੰਦਾ।
ਤੁਹਾਡੇ ਬਾਰੇ?
ਹਾਂਜੀ, ਮੇਰੇ ਬਾਰੇ। ਤਾਂ ਕੋਈ ਪਿਓ ਸੁਣਦਾ ਆਪਣੀ ਧੀ ਬਾਰੇ ਮਾੜਾ ਚੰਗਾ ਕੰਮ? ਮੈਂ ਨੂੰਹ ਧੀ ਲੱਗਦੀ, ਮੈਨੂੰ ਏਦਾਂ ਦੇ ਇਲਜ਼ਾਮ ਲਾਉਂਦਾ ਮਾੜੇ ਚੰਗੇ, ਕੋਈ ਸੁਣੇਗਾ? ਮੇਰੇ ਘਰ ਵਾਲੇ ਨੂੰ ਵੀ।
ਠੀਕ ਹੈ, ਤੇ ਅੱਜ ਆ ਕੇ ਕੀਤਾ ਕੀ ਉਹਨੇ ਗਲੀ ਦੇ ਵਿੱਚ?
ਅੱਜ ਆਣ ਕੇ ਗੋਲੀਆਂ ਚਲਾਈਆਂ, 5-6 ਗੋਲੀਆਂ ਚਲਾਈਆਂ, 7-8 ਮੁੰਡੇ ਆਏ ਸੀ ਨਾਲ। ਇੱਟਾਂ ਆਪਾਂ ਵੀ ਮਾਰੀਆਂ, ਉਹਨਾਂ ਨੇ ਜ਼ਿਆਦੀਆਂ ਇੱਟਾਂ ਮਾਰੀਆਂ ਵਾ। ਮੁੜ ਕੇ ਮੇਰੇ ਘਰ ਵਾਲੇ ਨੂੰ
ਗੋਲੀ ਵੱਜੀ ਕਿਸੇ ਦੇ?
ਨਹੀਂ, ਅਸੀਂ ਬਾਰੀ ਬੰਦ ਕਰ ਲਏ।
ਨਹੀਂ, ਬਚਾਅ ਹੋ ਗਿਆ ਹੈ।
ਕਿੰਨੇ ਬੰਦੇ ਆਏ ਸੀ ਟੋਟਲ ਜੀ?
8-9 ਮੁੰਡੇ ਹੈਗੇ ਸੀ ਨਾਲ।
ਤੁਹਾਡੀ ਘਰ ਦੀ ਘਰੇਲੂ ਲੜਾਈ ਆ, ਤੁਸੀਂ ਆਪਸ 'ਚ ਨਿਬੇੜੋ ਨਾ ਨਿਬੇੜੋ, ਠੀਕ ਹੈ ਨਾ? ਸਾਡੇ ਘਰੇ ਆ ਕੇ ਕੁੱਟਣ ਦਾ ਕੀ ਮਤਲਬ? ਮੇਰੀਆਂ ਭੈਣਾਂ ਦੋ ਵਿਆਹੀਆਂ ਉੱਧਰ ਸਾਈਡ 'ਤੇ, ਉੱਥੇ ਵੀ ਵੇਖ ਕੇ ਆਓ, ਸਾਰੀ ਗੱਡੀ ਭੰਨਤੀ ਆ, ਮੁੰਡੇ ਨੂੰ ਕੁੱਟਿਆ ਉੱਥੇ ਵੀ, ਸਾਰੀ ਬਾਰੀ ਤੋੜੀ ਆ।
ਮਹਿੰਦਰਾ ਕਲੋਨੀ ਚ ਲੈ ਜਾ ਕੇ ਤੇ ਮੁੰਡੇ ਨੂੰ ਕਿਡਨੈਪ ਕਰਕੇ ਮਾਰਿਆ ਜੋ ਜਾਓ
ਉਹਨੂੰ ਮਹਿੰਦਰਾ ਕਲੋਨੀ 'ਚ ਲਿਜਾ ਕੇ ਦਾਤਰ ਮਾਰੇ ਉਹਦੇ, ਠੀਕ ਹੈ ਜੀ, ਉਹਦੇ ਵੀ ਦਾਤਰ ਮਾਰੇ ਆ। ਉਹ ਹੁਣ ਥਾਣੇ ਹੈਗਾ, ਨਹੀਂ ਤੇ ਮੈਂ ਤੁਹਾਨੂੰ ਉਹਦੇ ਵੀ ਵਿਖਾਉਣਾ ਸੀ ਸਾਰੇ, ਉਹਦਾ ਵੀ ਪਰਚਾ ਹੋਇਆ ਹੈ ਜੀ, ਠੀਕ ਆ।
ਦਿਖਾਣਾ ਸੀ, ਸਾਰੇ ਲੱਤਾਂ ਵੱਢੀਆਂ ਹੁੰਦੇ।
ਉਹਦੇ ਵੀ ਸੱਟਾਂ ਲੱਗੀਆਂ ਵਾ, ਭੈਣ ਮੇਰੀ ਦੇ ਵੀ ਲੱਗੀਆਂ ਆ।
ਭੈਣ ਤੁਹਾਡੀ ਕਿੱਥੇ ਆ ਹੁਣ?
ਭੈਣ ਹੁਣ ਥਾਣੇ ਆ ਜੀ।
ਹਾਂਜੀ, ਪਰਚਾ ਦਰਜ ਕਰਾਉਣ ਗਏ ਆ ਜੀ।
ਇਸ ਮੌਕੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਅਸੀਂ ਮੁਕੱਦਮਾ ਦਰਜ ਕਰਕੇ ਜਾਂਚ ਕਰ ਰਹੇ ਹਾਂ।
ਹਾਂਜੀ, ਕੰਪਲੇਂਟ ਆਈ ਹੈ, ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਮੁਕੱਦਮਾ ਦਰਜ ਕਰਦੇ ਹਾਂ, ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕਿੰਨੇ ਗੋਲੀ ਚਲਾਈ, ਕੁਝ ਨਾਮ ਪਤਾ ਲੱਗਿਆ?
ਹਾਂਜੀ, ਇਹਦਾ ਨਾਂ ਪਤਾ ਲੱਗਿਆ ਜੀ, ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਠੀਕ ਹੈ ਜੀ। ਪੱਲਵੀ ਹੈ ਲੜਕੀ ਦਾ ਨਾਂ ਤੇ ਵਿਸ਼ਾਲ ਚੋਪੜਾ ਏਲੀਅਸ ਰੋਕੀ ਹੈ ਲੜਕੇ ਦਾ ਨਾਂ ਹੈ ਜੀ। ਆਇਡੈਂਟੀਫਾਈਡ ਹੈ ਤੇ ਪਰਚਾ ਦੇ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ।
ਸਰ, ਤੁਹਾਡੀਆਂ ਟੀਮਾਂ ਹੁਣ ਵੀ ਮੌਕੇ ਤੇ ਗਲੀ ਦੇ ਵਿੱਚ ਹੈਗੀਆਂ, ਕੋਈ ਖੋਲ ਮਿਲੇ ਹੋਣ ਗੋਲੀਆਂ ਦੇ?
ਹਾਂਜੀ, ਮਿਲਿਆ ਜੀ, ਦੋ ਕੋਲ ਮਿਲੇ ਆ, ਲਾਈਵ ਕਾਰਟ੍ਰਿਜ ਮਿਲਿਆ।
ਤੇ ਹੁਣ ਮੌਕੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਪਰਚਾ ਦਰਜ ਕਰ ਰਹੇ ਹਾਂ ਜੀ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਦੇਖਿਆ ਜਾਵੇ ਤਾਂ ਅੱਜਕੱਲ੍ਹ ਲੋਕਾਂ ਦੇ ਵਿੱਚ ਸਹਿਣ ਸ਼ਕਤੀ ਬਿਲਕੁਲ ਖਤਮ ਹੋ ਚੁੱਕੀ ਹੈ। ਘਰੇਲੂ ਮਸਲੇ ਜਿਨ੍ਹਾਂ ਨੂੰ ਬੈਠ ਕੇ ਹੱਲ ਕੀਤਾ ਜਾ ਸਕਦਾ ਹੈ, ਪਰ ਹੁਣ ਉਹ ਵੀ ਖੂਨੀ ਰੂਪ ਧਾਰਨ ਕਰਨ ਲੱਗੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।